Shaan fashion boutique channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਜੋ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ, ਉਹਨਾਂ ਦੇ ਵਿੱਚ ਆਪਾਂ ਤੁਹਾਨੂੰ ਇੱਕ ਸੂਟ ਦਿਖਾਉਂਦੇ ਹਾਂ ਜੋ ਪਲੇਨ ਆਪਾਂ ਰੈਡੀ ਕੀਤਾ ਹੈਗਾ। ਇਹ ਲਾਈਟ ਜਿਹੇ ਫਰੋਜ਼ੀ ਕਲਰ ਦੇ ਵਿੱਚ ਹੈ ਤੇ ਇਹਦੇ ਉੱਪਰ ਆਪਾਂ ਐਮਬ੍ਰੋਇਡਰੀ ਵਰਕ ਕੀਤਾ ਇਦਾਂ ਇਦਾਂ ਘੇਰੇ ਤੇ ਇਹ ਮਟਰ ਮਾਲਾ ਪਾ ਕੇ ਤੇ ਦੋਨੋਂ ਸਾਈਡ ਘੇਰੇ ਤੇ ਫਲਾਵਰ ਆਣਗੇ। ਇਹ ਵਰਕ ਦੀ ਤੁਸੀਂ ਸਫਾਈ ਦੇਖ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਵਰਕ ਕੀਤਾ ਗਿਆ। ਤੇ ਇਸ ਦੀਆਂ ਬਾਜੂ ਤੇ ਇਹ ਵਾਲੀ ਮਟਰ ਮਾਲਾ ਆਏਗੀ। ਤੁਸੀਂ ਇਸ ਤੇ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕੋਈ ਵੀ ਡਿਜ਼ਾਈਨ ਤੁਸੀਂ ਕਸਟਮਾਈਜ਼ ਕਰਵਾਉਣਾ ਹੋਵੇ ਤਾਂ ਤੁਸੀਂ ਕਰਵਾ ਸਕਦੇ ਹੋ ਆਪਣੀ ਚੋਇਸ ਦੇ ਅਕੋਰਡਿੰਗ। ਇਹ ਵੀ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ। ਸੂਟ ਹੈ ਜੋ ਉਹ ਆਪਣੇ ਕੋਲ ਪ੍ਰਿੰਟਡ ਪਸ਼ਮੀਨੇ ਦੇ ਵਿੱਚ ਹੈ। ਇਹ ਬਲੈਕ ਕਲਰ ਦੇ ਵਿੱਚ ਰਹੇਗਾ। ਇਹ ਪੰਜ ਮੀਟਰ ਦਾ ਆਲ ਓਵਰ ਸੂਟ ਹੀ ਹੋਏਗਾ। ਜੇ ਤੁਸੀਂ ਇਹਨਾਂ ਦੇ ਨਾਲ ਸਲਵਾਰ ਲਗਵਾਉਣਾ ਚਾਹੁੰਦੇ ਹੋ ਪਲੇਨ, ਤਾਂ ਪਲੇਨ ਬਾਟਮ ਵੀ ਲੱਗ ਜਾਏਗੀ। ਇਹ ਵਾਲਾ ਕਲਰ ਬਹੁਤ ਹੀ ਸੋਹਣਾ, ਬੜਾ ਹੀ ਸੋਹਣਾ ਪ੍ਰਿੰਟ ਆ ਤੇ ਇਹਦੇ ਵਿੱਚ ਹੋਰ ਵੀ ਪ੍ਰਿੰਟ ਹੈਗੇ ਆਪਣੇ ਕੋਲ ਪਸ਼ਮੀਨੇ ਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਵਾਲਾ ਇਸ ਤੋਂ ਅਗਲਾ ਸੂਟ, ਇਹ ਵੀ ਬੜਾ ਸੋਹਣਾ ਜਿਹਾ ਪ੍ਰਿੰਟ, ਡਿਫਰੈਂਟ ਜਿਹਾ ਲੁੱਕ ਦੇ ਰਿਹਾ। ਡਾਰਕ ਮੈਜੈਂਟਾ ਦੇ ਕਲਰ ਦੇ ਵਿੱਚ, ਲਾਈਟ ਸ਼ੇਡ ਦੇ ਵਿੱਚ ਹੈ। ਇਸ ਦੇ ਕਲਰ, ਇਸ ਵਿੱਚ ਹੋਰ ਕਲਰ ਹੈ ਜਿਹੜੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਕ ਆਹ ਵਾਲਾ ਕਲਰ ਆਏਗਾ ਇਹਦੇ ਵਿੱਚ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਆਹ ਵਾਲਾ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਇੱਕ ਚੈੱਕ ਦੇ ਵਿੱਚ ਰਹੇਗਾ। ਇਹ ਵਾਲਾ ਇਸ ਦੇ ਵਿੱਚ ਚੈੱਕ ਦੇ ਵਿੱਚ ਆਏਗਾ। ਇਹ ਪੀਕੌਕ ਕਲਰ ਦੇ ਵਿੱਚ ਚੈੱਕ ਬਣਿਆ ਹੋਇਆ। ਇਹਦੇ ਵਿੱਚ ਲਾਈਟ ਸ਼ੇਡ ਵੀ ਹੈਗੇ ਨੇ। ਲਾਈਟ ਸ਼ੇਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਵਾਲੇ। ਇਹ ਆਪਣਾ ਫਰੋਜ਼ੀ ਕਲਰ ਦੇ ਵਿੱਚ, ਇੱਕ ਆਪਣੇ ਕੋਲ ਪੀਚ ਕਲਰ ਦੇ ਵਿੱਚ ਵੀ ਡਿਫਰੈਂਟ ਜਿਹਾ ਪ੍ਰਿੰਟ। ਇਹ ਵਾਲਾ ਪ੍ਰਿੰਟ ਪੀਚ ਕਲਰ ਦੇ ਵਿੱਚ ਰਹੇਗਾ। ਇਹ ਸਾਰੇ ਸੂਟ ਪਸ਼ਮੀਨਾ ਦੇ ਨੇ। ਜੇ ਤੁਸੀਂ ਕੋਈ ਵੀ ਸੂਟ ਇਹਨਾਂ ਚੋਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਉਹਦਾ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਆਪਣੇ ਨਵੇਂ ਨਵੇਂ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ, ਸਬਸਕ੍ਰਾਈਬ ਕਰਦੇ ਰਹੋ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ, ਇੱਕ ਨਵਾਂ ਡਿਜ਼ਾਈਨ ਲੈ ਕੇ, ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੁੰਦੇ ਹਾਂ। ਤਦ ਤੱਕ ਦੇ ਲਈ ਤਾਂ ਸਤਿ ਸ਼੍ਰੀ ਅਕਾਲ, ਧੰਨਵਾਦ।